ਜੋਗਰਾ ਇੱਕ ਤਾਂ ਐਨੀ ਬੋੜ ਕਿਸੇ ਕੋਲੇ ਨਹੀਂ ਕਿਸੇ ਕੱਠ ਤੋਂ ਨਹੀਂ ਅਸੀਂ ਸ਼ੌਂਕੀਆਂ ਕਾਦੀ ਕੋਈ ਪਾਰਟੀ ਅਸੀਂ ਮੇਰਾ ਲੱਗਦਾ ਇੱਕ ਨਵੀਆਂ ਦੇ ਮਾਣ ਤੋਂ ਲੈ ਕੇ ਸਾਡ ਨੂੰ ਕੋਈ ਤੰਗ ਪ੍ਰੇਸ਼ਾਨ ਨਾ ਕਰੇ ਸੀਓ ਸਾਹਿਬ ਤਾਂ ਕਾਦੀ ਬਾਜੂਨ ਦੀ ਕਾ ਮੀਡੀਆ ਦੇ ਚੈਨਲ ਲਾਈਵ ਕਰਾਓ ਜੀ ਅਸੀਂ ਆਪ ਦਾ ਐਕਟ ਬੰਦਿਆ ਖੇਡਾਂ ਦਾ ਐਕਟ ਜਿਹੜਾ ਸਾਡੇ ਨੌਜਵਾਨਾਂ ਦਾ ਨਸ਼ੇ ਪੱਤੇ ਤੋਂ ਦੂਰ ਰਹਿਣਾ ਮਾੜੇ ਕਮਾਦੂਰਾਂੋਂ ਤੇ ਕਮ ਨੂੰ ਨਾ ਪਹੁੰਚ ਨਾ ਮਿਲੇ ਦੋਨੋਂ ਬੰਦੇ ਕੈਮਰਾ ਲੱਗਿਆ ਵਿੱਚ ਪਾ ਗਏ ਤੋੜਦੇ ਤੋੜਦੇ ਸਾਰੇ ਪਰਾਲਿਆਂ ਦੀ ਇੱਕ ਤਰ੍ਹਾਂ ਕਸਰਤ ਹੋ ਗਈ ਹੈ ਅੱਜ ਇੱਥੇ ਕਮੇਟੀ ਆਪਣਾ ਜਿਹੜਾ ਐਂਡਾ ਹਲ ਹੈ ਕਮੇਟੀ ਹੈ ਭਾਈ ਬਿੱਕੀ ਨੂੰ ਬੇਨਤੀ ਕਰਦੇ ਆ ਇੱਕ ਵਾਰੀ ਹੱਥ ਖੜੇ ਕਰਾ ਕੇ ਸਾਰੇ ਪਰਮਾਂ ਦੀ ਜਾਮਤ ਲੈ ਕਮੇਟੀ ਇੱਥੇ ਆਪਣਾ ਹਲ ਹੈ ਇੱਕ ਵਾਰੀ ਮੈਂ